पहला बड़ी मैं ऑन कर चुका फिर हम ये चीज एक परसेंट भी बर्दाश्त नहीं ठीक है आपका जी लाई है जी सर के चिकन है जो है पर जो में इतने दारू वाली छी है कोई मोटरसाइकिल देख गया फिर नवीन ठीक है ਤੇ ਜਿਹੜੀ ਕੀ ਹੈ ਪੂਰੀ ਚੈਕਿੰਗ ਮਨਜੋਬ ਐਸਐਸਪੀ ਸਾਹਿਬ ਪਟਿਆਲਾ ਜਿਹਦੇ ਦਸ਼ਮ ਰਦੇਸ਼ਾਂ ਹੈ ਇੱਥੇ ਜਿਹੜੀ ਇਕਤਾ ਚ ਨਾਕਾਬੰਦੀ ਸਿਟੀ ਵਨ ਦੇ ਏਰੀਆ ਚ ਕੀਤੀ ਗਈ ਹੈ ਸਾਰੇ ਐਸਐਚਓ ਸਹਿबान ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ ਤੇ ਹੁਣ ਡਰੰਕਨ ਡਰਾਈਵਿੰਗ ਦੇ ਸਬੰਧ ਚ ਫਲੈਗ ਮਾਰਚ ਤੇ ਡਰੰਕਨ ਡਰਾਈਵਿੰਗ ਦੇ ਸਬੰਧ ਚ ਚੈਕਿੰਗ ਕੀਤੀ ਜਾ ਰਹੀ ਹੈ ਤੇ ਸਾਰੇ ਸ਼ਹਿਰ ਦੇ ਜਿੱਥੇ ਬਜ਼ਾਰਾਂ 'ਚ ਜਿੱਥੇ ਕਾਰਾਂ 'ਚ ਬੈਠ ਕੇ ਸ਼ਰਾਬ ਪੀਤੀ ਜਾਂਦੀ ਹੈ ਜਾਂ ਖਤਸ਼ਾ ਉਸ ਸੰਬੰਧ 'ਚ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜੀ ਵਰਨਿੰਗ ਦਿੱਤੀ ਗਈ ਹੈ ਕੁਝ ਚਲਾਣ ਗਾਰੇ ਵੀ ਤਗੇਆਂ ਕੁਝ ਲੱਗ ਲੱਗ ਗੱਡੀਆਂ ਵੀ ਬੰਦ ਕੀਤੀਆਂ ਗਈਆਂ ਨੇ ਉਹ ਤੁਹਾਨੂੰ ਗਿਣਤੀ ਦੱਸਤਾਵਾਂਗੇ ਇਸ ਤੋਂ ਇਲਾਵਾ ਵਹੀਕਲ ਵੀ ਬੰਦ ਕੀਤੇ ਗਏ ਨੇ ਤੇ ਐਕਸਾਈਜ਼ ਐਕਟ ਦੇ ਪਰਚੇ ਵੀ ਦਰਜ ਕੀਤੇ ਨੇ ਯੂਥਮਕੀ ਮੈਸ਼ਨ ਜਿਹੜੇ ਓਪਨ ਪੀਂਦੇ ਨੇ ਯੂਥਮਕੀ ਕਹਿਣਾ ਚਾਹੁੰਗੇ ਜਿਹੜੇ ਆ ਦਾ ਯੂਥੀ ਸੀਦਾ ਸਮਾਹ ਕਰਦੇ ਨੇ ਨਾਗਰਿਕਾਂ ਦੀ ਸੁਰੱਖਿਆ ਲਈ ਸਖਤ ਪੁਲਿਸ ਦੀ ਪੈਟਰੋਲਿੰਗ ਦਾ ਸਭ ਤੋਂ ਮੇਨ ਮੋਟਿਵ ਹੀ ਨਾਗਰਿਕਾਂ ਦੀ ਸੁਰੱਖਿਆ ਹੈ। ਯੂਥ ਨੂੰ ਇਹੀ ਸੁਨੇਹਾ ਹੈ ਵੀ ਸ਼ਰਾਬ ਵਰਗੀ ਲਾਹਨਤ ਤੋਂ ਬਚੋ ਤੇ ਹੋਰ ਵੀ ਨਸ਼ਿਆਂ ਤੋਂ ਬਚੋ। ਸਰ ਜਿਹੜੇ ਟਾਬੇ ਨੇ ਉਹ ਵੀ ਚੈੱਕ ਕੀਤੇ ਜਾ ਰਹੇ ਨੇ। ਪਟਿਆਲਾ ਜਿਵੇਂ ਇੱਕ ਸਾਂਹੀ ਢਾਬਾ, ਕੋਲੀ ਢਾਬਾ ਇਹ ਵੀ ਚੈੱਕ ਕਰੇ ਜਾ ਰਹੇ ਨੇ। ਸਾਰੇ ਟੋਟਲ ਸਾਊਥ ਡਿਵੀਜ਼ਨ ਸਿਟੀ ਬੰਦ ਏਰੀਏ ਚ ਪਰਟੀਕੂਲਰ ਕਿਸੇ ਢਾਬੇ ਦਾ ਨਾਮ ਨਹੀਂ ਅਸੀਂ ਲੈ ਰਹੇ। ਸਾਰਿਆਂ ਦੀ ਚੈੱਕ ਕੀਤੀ ਜਾ ਰਹੀ ਹੈ ਜਿਹੜੇ ਨਜਾਇਜ਼ ਤੌਰ ਤੇ ਸ਼ਰਾਬ ਪੀਂਦੇ। ਸਰ ਬਈ ਵੀ ਹੁੰਦੀ carvão e tipo